ਸੋ ਇਹ ਲੜਕੀ ਸੀਗੀ ਜੀ ਜਿਹੜੀ ਹੈ।
ਕਿੰਨੀ ਉਮਰ ਸੀਗੀ ਆਪਣੀ?
ਇੱਕੀ ਸਾਲ ਦੀ।
ਕੀ
ਸਰ, ਇਹ ਲੁਧਿਆਣੇ ਵਿਆਹ ਗਿਆ ਸੀ, ਮੇਰੀ ਸਾਲੀ ਦੇ ਪੋਤੇ ਦਾ ਵਿਆਹ ਸੀਗਾ। ਅਸੀਂ ਤੇਈ ਤਰੀਕ ਨੂੰ ਇੱਥੋਂ ਪੰਜ ਵਜੇ ਨਿਕਲ ਗਏ ਸੀਗੇ ਤੇ ਜਦੋਂ ਅਸੀਂ ਰਾਤ ਨੂੰ ਫੋਨ ਕੀਤਾ ਸਾਡੇ ਘਰੇ ਸਾਢੇ ਨੌ ਵਜੇ ਘਰੇ ਤਾਂ ਠੀਕ ਠਾਕ ਸੀਗੇ ਬੱਚੇ, ਦਸ ਵਜੇ ਉਹ ਸੌਂ ਗਏ ਆਪਣੇ ਘਰ 'ਚ।
ਜੀ।
ਸਾਨੂੰ ਸਵੇਰੇ ਚੌਵੀ ਤਰੀਕ ਨੂੰ ਸਾਢੇ ਸਾਢੇ ਨੌ ਸੱਤ ਵਜੇ ਫੋਨ ਕੀਤਾ ਕਿ ਦੋਜੀ ਨੇ ਆ ਕੇ ਇੱਕ ਮੁੰਡੇ ਨੇ ਜੀ ਸਾ ਤੁਹਾਡੇ ਘਰ ਦੇ ਬੇਹੋਸ਼ ਪਏ ਤੇ ਮੱਝਾਂ ਨਹੀਂ ਚੋਈਆਂ, ਕੋਈ ਗੱਲਬਾਤ ਨਹੀਂ ਹੋਈ। ਤੇ ਜਦੋਂ ਉਹਨਾਂ ਨੇ ਅੰਦਰ ਦੇਖਿਆ, ਪੇਟੀ ਵੀ ਤੋੜ ਫੋੜ ਕੀਤੀ, ਕੁੜੀ ਲੱਭੀ ਨਹੀਂ, ਬਾਕੀ ਸਾਰੇ ਬੇਹੋਸ਼ ਨਿਆਣੇ ਪਏ ਸੀਗੇ। ਡਾਕਟਰ ਕੋਲ ਲੈ ਕੇ ਗਏ, ਡਾਕਟਰ ਨੇ ਆ ਕੇ ਉਹਨਾਂ ਨੂੰ ਟੀਕੇ ਟੂਕੇ ਲਾਏ, ਬੇਹੋਸ਼ ਸੀਗੇ, ਉਲਟੀਆਂ ਕਰਦੇ। ਪੇਟੀਆਂ ਦੇ ਤਾਲੇ ਤੋੜੇ ਆ, ਦੋ ਲੱਖ ਪੈਂਹਠ ਹਜ਼ਾਰ ਰੁਪਈਆ, ਛੇ ਤੋਲਾ ਸੋਨਾ ਸੀਗਾ। ਅਠਾਈ ਤਰੀਕ ਦਾ ਮੇਰੀ ਲੜਕੀ ਦਾ ਵਿਆਹ ਰੱਖਿਆ ਸੀ, ਸਤਾਈ ਫਰਵਰੀ, ਅਠਾਈ ਫਰਵਰੀ।
ਹੂੰ।
ਹਾਂਜੀ।
ਨਹੀਂ ਨਹੀਂ, ਇਹ ਨਹੀਂ ਗੱਲ ਸਮਝ, ਤੁਸੀਂ ਕਹਿੰਦੇ ਸਪਰੇਅ ਮਾਰਦੇ, ਇੱਦਾਂ ਕਿੱਦਾਂ ਸਪਰੇਅ ਮਾਰਤੀ ਘਰ ਦੇ ਅੰਦਰ ਆ ਕੇ?
ਹੁਣ ਬੱਚਿਆਂ ਨੂੰ ਕੀ ਪਤਾ ਬੇਹੋਸ਼ ਕਰਕੇ ਸਪਰੇਅ ਮਾਰੀ ਜਾਂ ਕੋ।
ਨਹੀਂ ਨਹੀਂ, ਉਹ ਕੋਈ ਆਂਦੇ ਕੋਈ ਵਾਰਦਾਤ ਕੁਝ ਕੀਤਾ ਉਹਨਾਂ ਨੇ, ਬੂਹਾ ਭੰਨਿਆ, ਤੋੜਿਆ?
ਅਸੀਂ ਘਰ
ਕਿਉਂਕਿ ਕਾਫੀ ਕਾਫੀ ਵੱਡਾ ਘਰ ਆ।
ਕਾਫੀ ਵੱਡਾ ਘਰ ਹੈ ਨਾ।
ਅਸੀਂ ਘਰ 'ਚ ਹੈ ਨਹੀਂ ਸੀ ਕੋਈ ਵੀ ਇੱਥੇ, ਸਾਨੂੰ ਕੋਈ ਪਤਾ ਨਹੀਂ। ਅਸੀਂ ਤਾਂ ਉਸ ਟਾਈਮ ਤਿੰਨ ਕੁੜੀਆਂ ਸੀ, ਚੌਥੀ ਕੁੜੀ ਉਹ ਸੀ ਵੱਡੀ ਜਿਹੜੀ ਦਾ ਵਿਆਹ ਸੀ ਇੱਕੀ ਸਾਲ ਦੀ, ਤਿੰਨ ਕੁੜੀਆਂ ਛੋਟੀਆਂ ਸੀਗੀਆਂ।
ਕਿੰਨੇ ਜਣੇ ਘਰ ਸੀ ਟੋਟਲ ਉਸ ਵੇਲੇ? ਹੂੰ।
ਅਸੀਂ ਤਾਂ ਘਰੇ ਉੱਧਰ ਗਏ ਸੀ, ਨਿਆਣਿਆਂ ਨੂੰ ਬੇਹੋਸ਼ ਕੀਤਾ ਸੀ।
ਕਿੰਨੇ ਪੈਸੇ ਨਗਦੀ ਸੀਗੇ ਇੱਥੇ?
ਦੋ ਲੱਖ ਪੈਂਹਠ ਹਜ਼ਾਰ ਨਗਦ ਸੀਗਾ, ਛੇ ਤੋਲੇ ਸੋਨੇ ਸੀਗੇ, ਬਾਕੀ ਚਾਂਦੀ ਵੀ ਸੀਗੀ, ਕੰਗਣ ਦੋ ਤਿੰਨ।
ਅੱਛਾ, ਛੇ ਤੋਲੇ ਸੋਨਾ। ਹੂੰ ਹੂੰ
ਨਹੀਂ, ਵਿਆਹ ਕਦੋਂ ਰੱਖਿਆ ਸੀਗਾ ਲੜਕੀ ਦਾ?
ਵਿਆਹ ਅਠਾਈ ਅਠਾਈ ਫਰਵਰੀ ਦਾ ਸੀਗਾ ਸਰ।
ਅਠਾਈ ਫਰਵਰੀ ਨੂੰ ਵਿਆਹ ਰੱਖਿਆ ਸੀ। ਇੱਥੇ ਲੋਕਲ ਵਿਆਹ ਸੀਗਾ ਕਿਤੇ?
ਹਾਂਜੀ, ਇੱਥੇ ਲਾਂਬੜੇ ਤੋਂ ਪਰੇ ਆ ਜੀ।
ਕੋਈ ਇਦਾਂ ਦੀ ਗੱਲਬਾਤ ਪਹਿਲਾਂ ਹੋਈ ਹੋਵੇ ਕੋਈ ਕੁੜੀ ਦਾ?
ਨਹੀਂ ਨਹੀਂ, ਕੁੜੀ ਕੁੜੀ ਨੇ ਆਪਣੀ ਸਹਿਮਤੀ ਨਾਲ ਵਿਆਹ ਕੀਤਾ ਸੀ, ਜਿੱਦਾਂ ਨਾ ਆਪਣੀ ਕੁੜੀ ਨੂੰ ਦਿਖਾ ਕੇ ਵਧੀਆ ਉਹਦਾ ਰਿਸ਼ਤਾ ਕੀਤਾ, ਉਹ ਚੱਕਰ ਨਹੀਂ ਹੈਗਾ।
ਪਤਾ ਨਹੀਂ ਕੀ ਹੋਇਆ, ਸੁੱਤੇ ਬਾਅਦ ਚੋਂ ਕੀ ਗੱਲਬਾਤ ਸੀ, ਕੀ
ਨਹੀਂ, ਤੁਸੀਂ ਉਦਾਂ ਕੋਈ ਗੱਲਬਾਤ ਪਤਾ ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗ ਗਈ ਸੀ ਘਟਨਾ ਸਾਰੀ?
ਸਾਨੂੰ ਸਾਰਾ ਅੱਠ ਵਜੇ ਫੋਨ ਕੀਤਾ ਲੁਧਿਆਣੇ ਵਿਆਹ 'ਚ। ਅਸੀਂ ਫਿਰ ਉੱਥੋਂ ਮੁੜ ਕੇ ਆਏ, ਫਿਰ ਪੁਲਿਸ ਵੀ ਆਈ ਸੀ, ਪਿੰਡ ਦਾ ਸਰਪੰਚ ਵੀ ਆਇਆ ਸੀਗਾ, ਉਹਨਾਂ ਨੇ ਮੌਕਾ ਮੁੱਕਾ ਦੇਖਿਆ, ਫਿਰ ਹੁਣ ਲੋਕੇਸ਼ਨ ਕਿੱਧਰ ਨਹੀਂ
ਠੀਕ ਹੈ। ਨਹੀਂ, ਆਸ-ਪਾਸ ਕੋਈ ਕੈਮਰੇ ਨਹੀਂ ਲੱਗੇ ਤੁਹਾਡੇ ਕਿ ਪਤਾ ਲੱਗੇ ਕਿ ਕਿਹੜੇ ਬੰਦੇ ਆਏ, ਕਿਹੜੇ ਨਹੀਂ ਆਏ?
ਨਹੀਂ ਸਰ, ਕੈਮਰੇ ਕੋਲ ਨਹੀਂ ਇੱਥੇ ਲੱਗੇ।
ਤੇ ਉਹਨਾਂ ਦੀ ਪਹਿਚਾਣ ਕੋਈ ਦੱਸੀ ਘਰਦਿਆਂ ਨੇ, ਜੇ ਪਤਾ ਲੱਗਾ ਉਹਨਾਂ ਨੂੰ?
ਪਤਾ ਹੀ ਨਹੀਂ ਇਹਨਾਂ ਨੂੰ, ਬੇਹੋਸ਼ ਸੀ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਇਹਨਾਂ ਦੇ ਭਾਵੇਂ ਕੋਈ ਆਇਆ ਨਹੀਂ ਆਇਆ। ਵੱਡਾ ਗੇਟ ਖੁੱਲ੍ਹਾ ਸੀ ਜਦੋਂ ਦੋਜੀ ਆਇਆ ਬਸ, ਤੇ ਆਹ ਦਰਵਾਜ਼ੇ ਵੀ ਖੁੱਲ੍ਹੇ ਸੀਗੇ।
ਹੂੰ। ਤੇ ਪੁਲਿਸ ਨੇ ਕੀ ਹੁਣ ਤੱਕ ਜਿਹੜੀ
ਪੁਲਿਸ ਨੇ ਅਜੇ ਤੱਕ ਵੈਸੇ ਕੁਛ ਵੀ ਨਹੀਂ ਸਾਨੂੰ ਦੱਸਿਆ ਨਾ ਲੱਗਿਆ।
ਨਹੀਂ, ਤੁਸੀਂ ਕਹਿੰਦੇ ਪੈਸੇ ਵੀ ਲੈ ਕੇ ਆਏ ਕੋਈ?
ਇਹ ਦੋ ਲੱਖ ਪੈਂਹਠ ਹਜ਼ਾਰ ਰੁਪਈਆ ਘਰ ਹੀ ਪਿਆ ਸੀ, ਆਹ ਪੇਟੀ ਪਿਆ ਸੀਗਾ ਜੀ।
ਉਹ ਕਿੱਥੇ ਪਿਆ ਸੀ? ਘਰ ਹੀ ਪਿਆ ਸੀ?
ਅਸੀਂ ਹਾਂਜੀ, ਆਹ ਦੇਖੋ ਜੀ।
ਆ ਪੇਟੀ ਦੇ ਤਾਲੇ ਟੁੱਟੇ ਪਏ ਸੀ? ਅੱਛਾ, ਪੇਟੀ ਭੰਨ ਦਿੱਤੀ ਗਈ ਹੈ।
ਹਾਂਜੀ, ਆਹ ਬਣਦੀ ਆ, ਤਾਲਾ ਤੋੜਿਆ ਵਾ। ਜਿੱਦਾਂ ਅਸੀਂ ਅੱਜ ਦਾਜ ਲੈ ਕੇ ਆਉਣਾ ਸੀ ਕੁੜੀ ਦਾ ਦਾਜ, ਬਾਕੀ ਸਮਾਨ ਵਗੈਰਾ, ਰਾਸ਼ਨ ਵਗੈਰਾ।
ਹੂੰ।
ਹੂੰ।
ਹਾਂਜੀ,
ਜੇ ਹੁਣ ਪ- ਅੱਜ ਵੀ ਪੁਲਿਸ ਕੋ ਗਏ ਤੁਸੀਂ?
ਅੱਜ ਐਸ ਐਸ ਪੀ ਸਾਹਿਬ ਕੋਲ ਗਏ ਸੀ, ਉਹਨੇ ਸਾਨੂੰ ਕਿਹਾ ਜੀ ਕੋਈ ਨਹੀਂ, ਮੈਂ ਐਸ ਐਚ ਓ ਨੂੰ ਫੋਨ ਕਰਦਾ ਵਾਂ, ਲੋਕੇਸ਼ਨ ਭੇਜਤੀ ਆ। ਮੈਂ ਕਿਹਾ ਕੁੜੀ ਸਾਡੀ ਜਿੰਦੀ ਆ ਜਾਂ ਮਰ ਗਈ, ਹੁਣ ਸਾਨੂੰ ਕੋਈ ਪਤਾ ਨਹੀਂ ਕੌਣ ਲੈ ਗਿਆ, ਸਾਨੂੰ ਪਤਾ ਹੀ ਨਹੀਂ ਕੁਛ ਵੀ ਹੈ ਨਹੀਂ, ਨਿਆਣਿਆਂ ਨੂੰ ਪਤਾ ਕੀ ਕਹਿ ਸਕਦੇ ਆ।
ਤੇ ਫੋਨ ਬੰਦ ਆ ਰਿਹਾ ਉਹ ਵਾਲਾ?
ਫੋਨ ਬੰਦ ਆ ਰਿਹਾ ਜੀ।
ਕੋਈ ਸ਼ੱਕ ਹੋਵੇ ਕਿਸੇ ਦੇ ਉੱਤੇ?
ਸਾਨੂੰ ਕਿਸੇ ਦੇ ਸ਼ੱਕ ਹੀ ਨਹੀਂ, ਕੀ ਕਹੀਏ, ਦੇਖਿਆ ਨਹੀਂ।
ਤੇ ਕੀ ਸੀਨੀਅਰ ਅਫਸਰਾਂ ਨੇ ਤੁਹਾਨੂੰ ਅੱਜ ਦੇ ਕਿੰਨੇ ਐਸਐਸਪੀ ਸਾਹਿਬ ਦੇ ਗਏ ਸੀ, ਕੀ ਉਹਨਾਂ ਨੇ ਸੀਨੀਅਰ ਅਫਸਰਾਂ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਉਹਨਾਂ ਨੇ ਇਹੀ ਕਿਹਾ ਜੀ ਹੁਣ ਐਸ ਐਚ ਨੂੰ ਅਸੀਂ ਕਹਿ ਦਿੰਦੇ ਹਾਂ ਤੁਹਾਡੀ ਆ ਜਿਹੜੀ ਅਸੀਂ ਦਰਖਾਸਤ ਦਿੱਤੀ ਆ, ਭੇਜ ਦਿੰਦੇ ਆ ਲਾਂਬੜੇ ਥਾਣੇ, ਬਸ ਆਹ ਸਾਨੂੰ ਦੇ
ਹੂੰ।
ਅੱਛਾ, ਮਾਰ ਕਰਕੇ ਉੱਥੋਂ ਫੇਰ ਲਾਂਬੜ ਥਾਣੇ ਚਲੇ ਗਏ।
ਹਾਂ ਮਾਰਕ। ਹਾਂਜੀ, ਚਲ ਗਈ ਹੈ।
ਠੀਕ ਹੈ, ਤੇ ਹੁਣ ਪੁਲਿਸ ਤੁਹਾਨੂੰ ਕੀ?
ਅਸੀਂ ਤਾਂ ਕਿਹਾ ਸੀ, ਫੋਨ ਨੰਬਰ ਦਿੱਤਾ ਸੀ, ਮੈਂ ਕਿਹਾ ਜੇ ਉਹ 'ਤੇ ਕੋਈ ਲੋਕੇਸ਼ਨ ਫੋਨ ਦੀ ਲਾਓ ਟਰੇਸ ਕਢਾਓ, ਕੀ ਹੈ ਚੱਕਰ ਆ, ਕਿੰਨੇ ਫੋਨ।
ਉਹ ਨੰਬਰ ਕਿੰਦਾ ਵਾ ਲੜਕੀ, ਜਿਹੜਾ ਲੜਕੀ ਕੋ ਫੋਨ ਆ?
ਉਹ ਮੇਰੇ ਮੇਰੇ ਭਾ ਫੋਨ ਲੜਕੀ ਕੋਲ ਕੋਈ ਫੋਨ ਸੀ, ਲੜਕੇ ਦਾ ਫੋਨ ਆ ਮੇਰੇ ਭਾਣਜੇ ਦਾ, ਉਹ ਚਾਰਜਰ ਲੱਗਾ ਸੀਗਾ ਅੰਦਰ।
ਤੇ ਉਹ ਨੰਬਰ ਮਿਲਦਾ ਪਿਆ?
ਉਹ ਨੰਬਰ ਸੁੱਚ ਆਫ ਆ ਰਿਹਾ।
ਅੱਛਾ, ਨੰਬਰ ਸਵਿਚ ਆਫ।
ਹਾਂਜੀ, ਕੱਲ੍ਹ ਸਵੇਰੇ ਫੋਨ ਸੁੱਚ ਆਫ ਆ ਰਿਹਾ, ਕੱਲ੍ਹ ਆਇਆ ਜਦੋਂ ਪਤਾ ਲੱਗਾ।
ਹੁਣ ਮੇਨ ਮੰਗ ਕੀ ਤੁਹਾਡੀ?
ਮੰਗ ਇਹ ਸਾਨੂੰ ਲੜਕੀ ਮਿਲਣੀ ਚਾਹੀਦੀ, ਬਾਕੀ ਜੋ ਵੀ ਪਤਾ ਲੱਗ।
ਲੜਕੀ ਦੀ ਫੋਟੋ ਫੋਟੋ ਦਿਖਾ ਸਕਦੇ ਕੋਈ?
ਹਾਂਜੀ, ਫੋਟੋ ਨਹੀਂ, ਫੋ ਜਾਂ ਫੋਟੋ ਨਹੀਂ ਗਿਆ ਨਾ
ਕਿੰਨੀ ਕੁ ਉਮਰ ਦਾ ਪਤਾ ਚੱਲ ਜਾਵੇ ਫੋਟੋ।
ਫੋਨ।
ਵਿਆਹ ਕਿੰਨੀ ਤਰੀਕ ਦਾ ਰੱਖਿਆ ਤੁਸੀਂ?
ਵਿਆਹ ਅਠਾਈ ਤਰੀਕ ਦਾ ਰੱਖਿਆ ਸੀ ਜੀ।
ਅਠਾਈ।
ਸੋ ਦੋਸਤੋ, ਦੱਸ ਦਈਏ ਕਿ ਅਠਾਈ ਤਰੀਕ ਦਾ ਜਿਹੜਾ ਕੁੜੀ ਦਾ ਵਿਆਹ ਸੀਗਾ ਔਰ ਉਸ ਤੋਂ ਪਹਿਲਾਂ ਦੱਸਿਆ ਜਾ ਰਿਹਾ ਕਿ ਅਣਪਛਾਤੇ ਵਿਅਕਤੀ ਜੋ ਇਹਨਾਂ ਦੇ ਦੱਸਣ ਮੁਤਾਬਕ ਇਹਨਾਂ ਦੇ ਘਰ ਵਿੱਚ ਆਏ ਆ ਤੇ
ਤੇ ਸਰ ਅਠਾਈ ਤਰੀਕ ਦਾ ਵਿਆਹ ਰੱਖਿਆ ਸੀ ਕੁੜੀ ਦਾ, ਦੇਖ ਸਕਦੇ ਹੋ ਕਿਹੜਾ ਕੁੜੀ ਫਰਾਰ ਹੋਈ ਘਰੋਂ ਤੇ ਉਹਨਾਂ ਦਾ ਕਹਿਣਾ ਸਪਰੇਅ ਮਾਰ ਕੇ ਕੁੜੀ ਨੂੰ ਲੈ
ਆਹ ਫੋਟੋ
ਸਪਰੇਅ ਨਾਮਾ ਨੋਮਾ ਜਿਹੜੀ ਚੀਜ਼ ਆ ਕੋਈ ਮਾਰੀ ਹੈ।
ਆਹ ਫੋਟੋ ਆ ਹਾਂਜੀ।
ਸੋ ਇਹ ਲੜਕੀ ਸੀਗੀ ਜੀ ਜਿਹੜੀ ਹੈ,
ਕਿੰਨੀ ਉਮਰ ਸੀਗੀ ਆਪਣੀ?
ਇੱਕੀ ਸਾਲ ਦੀ।
ਇੱਕੀ ਸਾਲ।
ਜਿਹਨੂੰ ਜਿਹੜਾ ਵਿਅਕਤੀ ਜਿਹੜੇ ਇੱਥੋਂ ਦੀ ਲੈ ਕੇ ਗਏ ਆ, ਜੋ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜਾ
ਪਰ ਤੁਸੀਂ ਸਵੇਰੇ ਆ ਕੇ ਪਤਾ ਚੱਲਿਆ?
ਸਾਨੂੰ ਉੱਧਰੋਂ ਫੋਨ ਕੀਤਾ ਜੀ ਕਿਸੇ ਨੇ।
ਇਲਜ਼ਾਮ ਲਗਾ ਰਹੇ ਆ ਕਿ ਉਹ ਘਰੋਂ ਜਿਹੜਾ ਉਹਨੂੰ ਭਜਾ ਕੇ ਲੈ ਕੇ ਗਏ ਔਰ ਥਾਣਾ ਲਾਂਬੜਾ ਦੇ ਅਧੀਨ ਸਾਰਾ ਇਹ ਮਾਮਲਾ ਔਰ ਕੰਪਲੇਂਟ ਵੀ ਜਿਹੜੀ ਹੈ ਥਾਣੇ ਵਿੱਚ ਦਰਜ ਕਰਵਾਤੀ ਗਈ ਹੈ।
ਅੱਛਾ ਜੀ। ਦੇਖ ਸਕਦੇ ਘਰੋਂ ਉਹਨਾਂ ਫੈਮਿਲੀ ਮੈਂਬਰ ਦਾ ਕਹਿਣਾ ਜਿਹੜਾ ਪਤਾ ਨਹੀਂ ਚੱਲਿਆ ਕੀ ਗੱਲ ਹੋਈ ਅੱਧੀ ਰਾਤ ਨੂੰ। ਰਾਤੀ ਆਂਦੇ ਕੋਈ ਦੋ ਲੜਕੇ ਆਂਦੇ, ਕਿੰਨੇ ਮੁੰਡੇ ਵੀ ਨਹੀਂ ਪਤਾ ਚੱਲਿਆ, ਕੈਮਰੇ 'ਚ ਨਹੀਂ ਕੋਈ ਆਈ ਕੋਈ।
ਸਾਨੂੰ ਕੋਈ ਪਤਾ ਨਹੀਂ ਹੈਗਾ ਜੀ, ਮੁੰਡਿਆਂ ਦਾ ਨਹੀਂ ਪਤਾ, ਕਿਸੇ ਗੱਲ ਦਾ ਨਹੀਂ ਪਤਾ ਹੈਗਾ ਜੀ।
ਹੂੰ।
ਅਸੀਂ ਤਾਂ ਆਪਣੇ ਵਿਆਹ 'ਚ ਗਏ ਸੀ, ਸਾਨੂੰ ਉੱਥੇ ਫੋਨ ਕੀਤਾ ਜੀ ਉਸੇ ਟਾਈਮ।
ਤੇ ਜਿਹੜੀ ਰਿਟਨ ਕੰਪਲੇਂਟ ਆ ਦਿਖਾ ਸਕਦੇ ਜਿਹੜੀ ਕੀਤੀ ਤੁਸੀਂ?
ਹਾਂਜੀ, ਕੰਪਲੀਟ ਕਾਗਜ਼ ਕਿੱਥੇ ਰੱਖਿਓ?
ਬਾਕੀ ਸਾਡਾ ਚੈਨਲ ਕੋਈ ਚੀਜ਼ ਦੀ ਪੁਸ਼ਟੀ ਨਹੀਂ ਕਰਦਾ ਕਿ ਝੂਠ ਹੈ ਕਿ ਸੱਚ ਹੈ। ਇਹ ਇਹਨਾਂ ਦੇ ਵੱਲੋਂ ਆਰੋਪ ਲਗਾਏ ਗਏ, ਜੋ ਵੀ ਰਾਤੀ ਕਦੇ ਮੁੰਡੇ ਆਂਦੇ ਆ, ਸਪਰੇਅ ਮਾਰ ਕੇ ਲੜਕੀ ਨੂੰ ਫਰਾਰ ਹੋ ਜਾਂਦੇ ਲੈ ਕੇ।
ਸੋ ਦੇਖ ਸਕਦੇ ਹੋ ਕਿ ਜਿਹੜੀ ਰਿਟਨ ਕੰਪਲੇਂਟ ਆ ਥਾਣਾ ਲਾਂਬੜਾ ਪੁਲਿਸ ਨੂੰ ਜਿਹੜੀ ਇਹਨਾਂ ਵੱਲੋਂ ਦਿੱਤੀ ਗਈ ਹੈ।
ਨਹੀਂ, ਇੱਕ ਗੱਲ ਨਹੀਂ ਸਮਝ ਲੱਗੀ, ਤੁਸੀਂ ਕਿੱਦਾਂ ਇੰਨੀ ਗੱਲ ਕਹੀ ਆ, ਚਲੋ ਪੈਸੇ ਲੈ ਕੇ, ਠੀਕ ਹੈ ਨਾ, ਕੁੜੀ ਦਾ ਕੀ ਮਤਲਬ ਸੀ ਲੈ ਕੇ ਜਾਣ ਦਾ?
ਹਾਂਜੀ, ਕੁੜੀ ਦਾ ਪਤਾ ਨਹੀਂ, ਇਹੀ ਤਾਂ ਸਾਨੂੰ ਪਤਾ ਨਹੀਂ ਚੋਰ ਆ ਜਾਂ ਕਿਸੇ ਨੇ ਕਿਡਨੈਪ ਕੀਤੀ ਹੈ ਜਾਂ ਕਿਸੇ ਨੇ ਵਿਆਹ ਕਰਕੇ।
ਕੋਈ ਕਿਸੇ ਨਾਲ ਲੜਾਈ ਝਗੜਾ ਕੋਈ ਹੋਵੇ ਆਪਣਾ ਕੋਈ ਪੁਰਾਣਾ?
ਨਹੀਂ, ਸਾਡਾ ਸਾਡਾ ਕੋਈ ਨਹੀਂ।
ਕਿਉਂ ਤੁਸੀਂ ਵੀ ਸਿਆਣੇ ਇੰਨੇ ਬੰਦੇ ਹੋਵੋ, ਉਹ ਹਰੇ ਹੋ ਇੰਨਾ, ਕੋਈ ਕੁੜੀ ਏਦਾਂ ਲੈ ਕੇ ਨਹੀਂ ਜਾਂਦਾ ਕੋਈ ਹਨਾ ਲੈ ਕੇ, ਉਹ ਕਦੀ ਨਿਆਣੀ ਸੀ, ਕੋਈ ਰੌਲਾ ਰੱਪਾ ਪੈਂਦਾ, ਕੁਝ ਗੱਲਬਾਤ ਹੁੰਦੀ ਹੈ।
ਕੁੜੀ ਕੁੜੀ ਵਾਸਤੇ ਹੁਣ ਤਾਂ ਹਾਂਜੀ,
ਕਿੱਦਾਂ ਤੁਸੀਂ ਕਹਿੰਦੇ ਵੀ ਉਹ ਘਰ ਸੁੱਤੇ ਪਏ
ਉਹੀ ਤਾਂ
ਇਹਨਾਂ ਨੂੰ ਪਤਾ ਹੀ ਕੋਈ ਨਹੀਂ, ਇਹ ਤਾਂ ਸੁੱਤਾ
ਸੀ?
ਪਤਾ ਹੀ ਕੋਈ ਨਹੀਂ, ਸਾਰੇ
ਨਹੀਂ ਮਾਤਾ ਜੀ,
ਪਿਆ ਸੀ ਅੱਠ ਵਜੇ ਜਾ
ਨਿਆਣੇ ਵੀ ਹੋਏ।
ਕਿੱਦਾਂ ਤੁਸੀਂ ਕਹਿੰਦੇ ਸੁੱਤੇ ਪਏ ਸੀ ਘਰ, ਸੁੱਤੇ ਪਏ ਨੂੰ ਮਾੜਾ ਰੌਲਾ ਰੱਪਾ ਦਾ ਪੈਂਦਾ ਹੀ ਇਹਦਾ ਆਵਾਜ਼ ਦਾ ਮਾੜੀ
ਹਾਂ, ਇਹਨਾਂ ਨੂੰ ਪਤਾ ਹੀ ਕੋਈ ਨਹੀਂ ਨਾ, ਇਹ ਸੁੱਤੇ ਪਏ ਸੀ ਸੱਤ ਵਜੇ।
ਉਹ ਕਿਉਂਕਿ ਖੜਕਾ ਤਾਂ ਹੁੰਦਾ ਹੀ ਹੈ ਨਾ ਆਸ-ਪਾਸ, ਪਤਾ ਤਾਂ ਲੱਗਦਾ।
ਖੜਕਾ ਦਾ ਹੁੰਦਾ। ਆ ਦੇਖੋ ਗਾਵਾਂ,
ਉੱਠਦੇ ਜਦੋਂ ਉੱਠੇ, ਉੱਠਦੇ ਸਾਰੇ ਇਹਨਾਂ ਨੂੰ
ਬੇਹੋਸ਼ ਸੀ, ਕਿਹਨੂੰ ਪਤਾ ਲੱਗ।
ਹਾਂ ਗਾਵਾਂ ਵੀ ਬੋਲੀ ਹੋਣੀ ਹੈ, ਗਾਵਾਂ ਵੀ ਮਾੜਾ ਮੋਟਾ ਬੋਲਦੀ ਹੈ ਕਦੋਂ ਬਾਹਰੋਂ ਕੋਈ ਆਂਦਾ।
ਉਲਟੀਆਂ ਹੋਣ ਲੱਗ। ਇਹਨਾਂ ਨੂੰ ਸੁਰਤ ਹੀ ਨਹੀਂ ਸੀ ਤੇ ਉਹ ਦੱਸਦੇ ਕੀ।
ਗਾਵਾਂ ਨੂੰ ਵੀ ਸਪਰੇਅ ਮਾਰਦੀ।
ਕੀ ਪਤਾ ਨਸ਼ਾ ਕੋਈ ਉਹਨਾਂ ਨੂੰ ਵੀ ਸੰਘਾ ਕੇ ਕੋਈ ਲੈ ਗਿਆ ਹੋਵੇ।
ਇਹਨਾਂ ਨੂੰ ਸੁਰਤ ਹੀ ਕੋਈ ਨਹੀਂ ਸੀ, ਦੋਜੀ ਨੇ ਠਾ ਲਿਆ ਇਹਨਾਂ ਨੂੰ ਆ ਕੇ ਤਾਂ ਅੰਦ ਉੱਠਦੇ ਸਾਰੇ ਉਲਟੀਆਂ ਕਰਨ ਲੱਗ ਗਈ।
ਹਾਂ, ਉਹਨਾਂ ਨੇ ਆਹ ਫੋਟੋ ਆਈ।
ਅੱਛਾ ਜੀ, ਇਹ ਕਦੋਂ ਦਾ ਮਾਮਲਾ
ਹਾਂਜੀ,
ਆ ਲਿਫਾਫਾ ਬੰਨ ਤੋਂ ਪਾ ਦੀ।
ਸੀ ਇਹਦਾ?
ਹਾਂ, ਸਵੇਰ ਦਾ।
ਕਿੰਨੇ ਦਾ ਮਾਮਲਾ ਸੀ?
ਸਾਢੇ ਸੱਤ ਵਜੇ ਦੋਜੀ ਨੇ ਉਠਾਇਆ ਇੱਕ ਗੁਆਂਢੀ
ਤੇ ਸੱਤ ਵਜੇ
ਸੱਤ ਉਹਨੇ ਵਜੇ ਵਿੱਚ ਛੇ, ਤੁਸੀਂ ਇੰਨੀ ਲੇਟ ਮੀਡੀਆ ਨੂੰ ਵੀ ਬੁਲਾਇਆ ਇੰਨੀ ਲੇਟ।
ਮੁੰਡਾ।
ਅਸੀਂ ਪੰਜ ਵਜੇ ਉੱਠ ਜਾਂਦੇ ਆ, ਇਹ ਉੱਠ ਕੇ ਸੱਤ ਵਜੇ ਉਹਨਾਂ ਦੋਜੀ ਨਾਲ ਆ ਗਿਆ, ਆਪ ਧਾਰਾਂ ਚੋਈਆਂ, ਆਪ ਦੁੱਧ ਲੈ ਕੇ ਗਿਆ।
ਅੱਛਾ ਜੀ। ਹੂੰ ਕੀ ਲੱਗਦਾ ਕਿਸੇ ਤੇ ਸ਼ੱਕ ਹੋਵੇ ਕੋਈ?
ਸਾਨੂੰ ਕਿਸੇ ਦੇ ਸ਼ੱਕ ਨਹੀਂ ਸੀ।
ਠੀਕ ਹੈ ਜੀ।
ਇਦਾਂ ਦੀ ਕੋਈ ਗੱਲਬਾਤ ਨਹੀਂ ਸਾਡੀ ਕੁੜੀ ਦੀ ਸੋਹਣੇ, ਕੋਈ ਸਾਡੇ ਆਉਂਦਾ ਨਹੀਂ ਸੀ।
ਠੀਕ ਹੈ ਜੀ। ਹੂੰ।